ਫਗਵਾੜਾ ਦੀਆਂ ਸਮੂਹ ਸਿੱਖ ਜਥੇਬੰਦੀਆਂ ਵੱਲੋਂ ਇਕਜੁੱਟ ਹੋ ਕੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨਾਲ ਇੱਕ ਖਾਸ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਡਿੱਬੜੂਗੜ੍ਹ ਜੇਲ੍ਹ ਵਿੱਚ ਬੰਦ ਗਿਆਰਾਂ ਸਿੱਖ ਕੈਦੀ, ਜਿਨ੍ਹਾਂ ਨੂੰ ਕਈ ਤਰੀਕਿਆਂ ਦੇ ਨਾਲ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੋਂ ਤੰਗ ਆ ਕੇ ਗਿਆਰਾਂ ਸਿੱਖ ਕੈਦੀਆਂ ਵੱਲੋਂ ਜੇਲ੍ਹ ਪ੍ਰਸ਼ਾਸਨ ਦੇ ਵਿਰੁੱਧ ਕਈ ਦਿਨਾਂ ਹੜਤਾਲ ਆਰੰਭ ਹੋਈ। ਹੜਤਾਲ ਤੇ ਬੈਠੇ ਸਿੱਖ ਕੈਦੀਆਂ ਨੇ ਦੱਸਿਆ ਕਿ ਉਹਨਾਂ ਦੀਆਂ ਬੈਰਕਾਂ ਵਿੱਚ ਚੋਰੀ ਛੁਪੇ ਮਾਈਕ੍ਰੋਫੋਨ ਅਤੇ ਹੋਰ ਕਈ ਇਲੈਕਟ੍ਰੋਨਿਕ ਸਮਾਨ ਲਗਾਇਆ ਗਿਆ ਸੀ। ਇਸ ਗੱਲ ਦਾ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਵੱਲੋਂ ਤੁਰੰਤ ਇਸ ਦੀ ਸੂਚਨਾ ਜ਼ਿਲ੍ਹੇ ਦੇ ਡੀਐਮ ਨੂੰ ਦਿੱਤੀ ਗਈ ਅਤੇ ਮੌਕੇ ਤੇ ਹੀ ਸਾਰਾ ਸਮਾਨ ਬਰਾਮਦ ਕਰਵਾਇਆ ਗਿਆ ਸੀ। ਪਰ ਇਸ ਸੰਬੰਧੀ ਕੋਈ ਵੀ ਢੁਕਵੀਂ ਕਾਰਵਾਈ ਜਦੋਂ ਨਹੀਂ ਹੋਈ ਤਾਂ ਉਹਨਾਂ ਵੱਲੋਂ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਹੜਤਾਲ ਸ਼ੁਰੂ ਕਰ ਦਿੱਤੀ ਗਈ। ਸਿੱਖ ਜਥੇਬੰਦੀਆਂ ਦੇ ਆਗੂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਇਹ ਸਾਰੀ ਘਟਨਾ ਸੰਬੰਧੀ ਲਿਖਿਤ ਮੰਗ ਪੱਤਰ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੂੰ ਦਿੱਤਾ ਗਿਆ। ਡਿੱਬੜੂਗੜ੍ਹ ਜੇਲ੍ਹ ਦੇ ਮਾਮਲੇ ਤੋਂ ਇਲਾਵਾ ਬੰਦੀ ਸਿੰਘਾਂ ਦੀ ਰਿਹਾਈ, ਜੋ ਕਿ ਪਿਛਲੇ ਕਈ ਸਾਲਾਂ ਤੋਂ ਨਾਜਾਇਜ਼ ਤਰੀਕੇ ਨਾਲ ਜੇਲ੍ਹਾਂ ਵਿੱਚ ਰੱਖੇ ਗਏ ਨੇ, ਅਤੇ ਪੰਜਾਬ ਦੇ ਕਿਸਾਨ ਜੋ ਕਿ ਦਿੱਲੀ ਬਾਰਡਰਾਂ ਤੇ ਪਿਛਲੇ ਕਈ ਦਿਨਾਂ ਤੋਂ ਡਟੇ ਹੋਏ ਨੇ, ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਵੀ ਕੁੱਲ ਤਿੰਨ ਸ਼ਰਤਾਂ ਦੇ ਸੰਬੰਧ ਵਿੱਚ ਇਹ ਅੱਜ ਦਾ ਮੰਗ ਪੱਤਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਸੋਮ ਪ੍ਰਕਾਸ਼ ਕੈਂਥ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਕੇਂਦਰ ਸਰਕਾਰ ਦੇ ਪਾਸ ਆਪ ਜੀ ਦੀਆਂ ਇਹ ਮੰਗਾਂ ਪਹੁੰਚਾ ਦਿੱਤੀਆਂ ਜਾਣਗੀਆਂ। ਤੁਸੀਂ ਵੀ ਸੁਣੋ ਇੱਕ ਜਥੇਬੰਦੀ ਦੇ ਆਗੂ ਹੋਰ ਕੀ ਕਹਿ ਰਹੇ ਨੇ, ਨਾਲ ਹੀ ਵੇਖੋ ਮੌਕੇ ਦੀਆਂ ਤਸਵੀਰਾਂ। ਫਗਵਾੜਾ ਤੋਂ DD PUNJAB ਦੀ ਖਬਰ।
ਫਗਵਾੜੇ ਦੀਆਂ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਅੱਜ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਨਾਲ ਮੁਲਾਕਾਤ ਕੀਤੀ ਗਈ, ਜਿਹਦੇ ਵਿੱਚ ਮੁੱਖ ਤੌਰ ਤੇ ਤਿੰਨ ਮੰਗਾਂ ਜਿਹੜੀਆਂ ਉਹਨਾਂ ਦੇ ਧਿਆਨ 'ਚ ਲਿਆਂਦੀਆਂ ਗਈਆਂ, ਜਿਹੜੀਆਂ ਕਿ ਅਸੀਂ ਚਾਹੁੰਦੇ ਸੀ ਵੀ ਉਹ ਮੀਡੀਏਸ਼ਨ ਕਰਕੇ ਗ੍ਰਹਿ ਮੰਤਰਾਲੇ ਭਾਰਤ ਤੋਂ ਸਾਡੀਆਂ ਮੰਗਾਂ ਉਹ ਮਨਵਾਉਣ। ਜਿਹਦੇ ਵਿੱਚ ਇੱਕ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਨਜਾਇਜ਼ ਡਿਟੇਨ ਕਰਕੇ ਰੱਖੇ ਹੋਏ ਐਨ ਐਸ ਏ ਲਾ ਕੇ ਜਿਹੜੇ ਪੰਜਾਬ ਦੇ ਗੁਰਸਿੱਖ ਨੌਜਵਾਨ ਨੇ, ਜਿਨ੍ਹਾਂ ਨੂੰ ਇਲੀਗਲ ਹਿਰਾਸਤ ਜਾਂ ਇਹ ਕਹਿ ਲਈਏ ਵੀ ਇਹ ਜਿਹੜੇ ਮਾਈਨੋਰਟੀ ਵਿਰੋਧੀ ਕਾਨੂੰਨ ਨੇ ਐਨ ਐਸ ਏ ਤਹਿਤ ਉੱਥੇ ਨਜਾਇਜ਼ ਹਿਰਾਸਤ ਵਿੱਚ ਰੱਖਿਆ ਗਿਆ, ਗਿਆਰਾਂ ਮਹੀਨੇ ਤੋਂ ਉੱਪਰ ਹੋ ਚੁੱਕੇ ਨੇ, ਉਹਨਾਂ ਨੂੰ ਉੱਥੇ ਡਿਬਰੂਗੜ੍ਹ ਭੇਜਿਆ ਨਾ, ਜਿੱਥੇ ਪੰਜਾਬ ਜਿੱਥੇ ਸਿੱਖਾਂ ਦੀ ਆਬਾਦੀ ਜਿਹੜੀ ਆ ਉਹ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਸੱਤ ਪਰਸੈਂਟ ਹੈ, ਵੀ ਜਿਹੜੀ ਨਾ ਮਾਤਰ ਆਬਾਦੀ ਹੈ, ਉੱਥੇ ਪੰਜਾਬ ਦੇ ਸਿੱਖ ਨੌਜਵਾਨਾਂ ਨੂੰ ਨਜਾਇਜ਼ ਹਿਰਾਸਤ ਵਿੱਚ ਰੱਖਿਆ ਗਿਆ। ਔਰ ਸੋਲਾਂ ਫਰਵਰੀ ਤੋਂ ਉੱਥੋਂ ਸਾਰੇ ਜਿਹੜੇ ਗਿਆਰਾਂ ਨੌਜਵਾਨ ਨੇ ਉਹਨਾਂ ਨੇ ਉੱਥੇ ਭੁੱਖ ਹੜਤਾਲ ਰੱਖੀ ਹੋਈ ਹੈ, ਕਿਉਂਕਿ ਜੇਲ੍ਹ ਦੇ ਵਿੱਚ ਜਬਰੀ ਕੋਈ ਬਿਜਲੀ ਦੀ ਮੁਰੰਮਤ ਕਰਨ ਦੇ ਨਾਂ 'ਤੇ ਉੱਥੋਂ ਦੇ ਅਮਲੇ ਨੇ ਉਹਨਾਂ ਦੇ ਵਾਸ਼ਰੂਮ ਤੱਕ ਜਾਂ ਉਹਨਾਂ ਦੇ ਕਮਰਿਆਂ ਤੱਕ ਸਪਾਈ ਕੈਮਰੇ, ਮਾਈਕ ਔਰ ਡੋਂਗਲ ਚਿੱਪ ਵਾਲੇ ਕੁਝ ਕੈਮਰੇ ਉੱਥੇ ਇੰਸਟਾਲ ਕੀਤੇ ਗਏ ਸੀ ਧੋਖੇ ਨਾਲ, ਜਿਹੜੇ ਕਿ ਉਹਨਾਂ ਨੇ ਉੱਥੇ ਮੌਕੇ 'ਤੇ ਫੜ ਕੇ ਮੌਕੇ ਦੇ ਡੀਐਮ ਨੂੰ ਸੱਦਿਆ ਔਰ ਉਹ ਸਾਰੇ ਉਹਨਾਂ ਦੇ ਹਵਾਲੇ ਕੀਤੇ। ਔਰ ਏਡੀਜੀਪੀ ਜੇਲ੍ਹਾਂ ਨੇ ਉੱਥੇ ਵਿਜ਼ਿਟ ਕਰਕੇ ਮੰਨਿਆ ਕਿ ਇਹ ਬਾਈ ਮਿਸਟੇਕਨ ਨਹੀਂ ਬਲਕਿ ਇੰਟੈਂਸ਼ਨਲੀ ਜਿਹੜੀ ਆ ਉਹਨਾਂ ਦੇ ਜ਼ਿਲ ਬੈਰਕਾਂ ਦੇ ਵਿੱਚ ਸਪਾਈ ਕੈਮ ਲਗਾਏ ਗਏ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸ਼ੰਕਾ ਜਤਾਈ ਕਿ ਉੱਥੇ ਜਾਂ ਤਾਂ ਉਹਨਾਂ ਨੂੰ ਕਿਸੇ ਨਵੇਂ ਪਰਚੇ ਦੇ ਵਿੱਚ ਫਸਾਇਆ ਜਾ ਸਕਦਾ ਔਰ ਜਾਂ ਉੱਥੇ ਉਹਨਾਂ ਨੂੰ ਕੁਛ ਕਹਿ ਲਓ ਵੀ ਮਾਰਨ ਦੀ ਕੋਸ਼ਿਸ਼ ਵੀ ਹੋ ਸਕਦੀ, ਜਿਹਦੇ ਕਰਕੇ ਸੋਲਾਂ ਫਰਵਰੀ ਤੋਂ ਸਾਰੇ ਜਿਹੜੇ ਗਿਆਰਾਂ ਰਾਜਸੀ ਸਿੱਖ ਕੈਦੀ ਨੇ, ਉਹਨਾਂ ਨੇ ਉੱਥੇ ਭੁੱਖ ਹੜਤਾਲ ਰੱਖੀ ਹੋਈ ਹੈ ਔਰ ਕੱਲ੍ਹ ਤੋਂ ਉਹਨਾਂ ਦੇ ਪਰਿਵਾਰਾਂ ਨੇ ਵਿਰਾਸਤੀ ਮਾਰਗ ਅੰਮ੍ਰਿਤਸਰ ਸਾਹਿਬ ਵੀ ਭੁੱਖ ਹੜਤਾਲ ਰੱਖੀ ਹੋਈ ਹੈ। ਸੋ ਅਸੀਂ ਕੋਈ ਅਣਹੋਣੀ ਨਾ ਵਾਪਰੇ, ਕਿਸੇ ਦੀ ਭੁੱਖ ਹੜਤਾਲ ਕਾਰਨ ਜਾਨ ਨਾ ਗਵਾਚੇ, ਸੋ ਉਹਦੇ ਲਈ ਅਸੀਂ ਕੇਂਦਰੀ ਮੰਤਰੀ ਸਾਹਿਬ ਨੂੰ ਮਿਲੇ ਸੀ ਕਿ ਉਹ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਇਮੀਡੀਏਟ ਜਿਹੜੀ ਹੈ ਐਨਐਸਏ ਹਟਾਈ ਜਾਵੇ। ਵੈਸੇ ਵੀ ਬਾਰਾਂ ਮਹੀਨੇ ਦੀ ਐਨਐਸਏ ਹੁੰਦੀ ਹੈ ਤੇ ਇੱਕੀ ਬਾਈ ਦਿਨ ਕਰੀਬਨ ਰਹਿ ਗਏ ਨੇ ਐਨਐਸਏ ਖਤਮ ਹੋਣ ਨੂੰ। ਸੋ ਇਹ ਵੀਹਾਂ ਦਿਨਾਂ ਦੀ ਅੜੀ ਪਿੱਛੇ ਕੋਈ ਹੋਰ ਜਾਨ ਨਾ ਜਾਵੇ, ਜਿਹਦੇ ਨਾਲ ਫਿਰ ਤੋਂ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਉਹ ਖਰਾਬ ਹੋਵੇ। ਸੋ ਅਸੀਂ ਇੱਕ ਤਾਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ, ਦੂਸਰਾ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮਸਲਾ ਹਰ ਇਲੈਕਸ਼ਨ ਦੇ ਨੇੜੇ ਜਾ ਕੇ ਉੱਠਦਾ ਪਰ ਉਹਦਾ ਕੋਈ ਹੱਲ ਨਹੀਂ ਨਿਕਲਦਾ, ਉਹਦੇ ਲਈ ਵੀ ਬੇਨਤੀ ਕੀਤੀ ਹੈ ਵੀ ਜਿਹੜਾ ਦੋ ਹਜ਼ਾਰ ਉੱਨੀ ਦਾ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਇੱਕ ਨੋਟੀਫਿਕੇਸ਼ਨ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜਾਰੀ ਕੀਤਾ ਗਿਆ ਸੀ, ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ ਤੇ ਬਾਕੀ ਜਿਹੜੇ ਰਾਜਸੀ ਸਿੱਖ ਕੈਦੀ ਨੇ ਉਹਨਾਂ ਦੀ ਰਿਹਾਈ ਵੀ ਜਿਹੜੀ ਛੇਤੀ ਕੀਤੀ ਜਾਵੇ। ਤਕਰੀਬਨ ਡੇਢ ਦੋ ਸਾਲ ਤੋਂ ਚੰਡੀਗੜ੍ਹ ਦੇ ਵਿੱਚ ਕੌਮੀ ਇਨਸਾਫ ਮੋਰਚੇ ਦੇ ਨਾਂ ਤੇ ਵੀ ਇਹ ਮੋਰਚਾ ਚੱਲ ਰਿਹਾ, ਜਿਹਦੀਆਂ ਮੰਗਾਂ ਬਾਰ-ਬਾਰ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆਂਦੀਆਂ ਗਈਆਂ ਸੀ, ਪਰ ਹੁਣ ਇਲੈਕਸ਼ਨ ਨੂੰ ਜਦੋਂ ਥੋੜ੍ਹੇ ਦਿਨ ਰਹਿ ਗਏ ਨੇ, ਅਸੀਂ ਚਾਹੁੰਦੇ ਹਾਂ ਕਿ ਇਹ ਮਸਲਾ ਵੀ ਹੱਲ ਹੋਵੇ। ਔਰ ਤੀਸਰਾ ਜਿਹੜੀ ਮੰਗ ਹੈਗੀ ਆ, ਉਹ ਚੱਲ ਰਹੇ ਕਿਸਾਨੀ ਸੰਘਰਸ਼ ਨੂੰ ਲੈ ਕੇ ਆ ਵੀ ਉਹਨਾਂ ਦੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ ਤੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਆਏ ਦਿਨ ਸਰਕਾਰੀ ਜ਼ਬਰ ਕੀਤਾ ਜਾ ਰਿਹਾ ਸਾਡੇ ਪੰਜਾਬੀ ਕਿਸਾਨ ਭਰਾਵਾਂ ਤੇ, ਉਹ ਇਮੀਡੀਏਟ ਬੰਦ ਕੀਤਾ ਜਾਵੇ।